ਮੇਰੀ ਬੇਟੀ ਦਾ ਮੇਰੇ ਜਿੰਦੇ ਜੀ ਕਾਰਜ ਕਰਵਾ ਦੇ ਤਾਂ ਕਿ ਤਾਂ ਕਿ ਮੈਂ ਮਨੂ ਆ ਵੀ ਪੈਣਾ ਪਰਾਉਂਦਾ ਹੋਰ ਦੱਸਾ ਮੇਰਾ ਕੋਈ ਨਹੀਂ ਮੇਰੇ ਤੁਸੀਂ ਹੋ ਤੁਸੀਂ ਮੇਰੀ ਬਾਹ ਮੜੋ ਮੇਰੀ ਪੋਤਰੀ ਦਾ ਵਿਆਹ ਕਰਵਾ ਦਿਓ ਸਭ ਸੰਗਤ ਨੂੰ ਬੇਨਤੀ ਹੈ ਕਿ ਜਿਵੇਂ ਆਪ ਸਭ ਸੰਗਤਾਂ ਪਰਿਤਾਂ ਜਾਣਦੇ ਹੋ ਇਸੇਕ ਸਿਵਰਤੀ ਜੋਗ ਦੇ ਭਾਈ ਫਜਾਨ ਸਿੰਘ ਸੈਲਜੇ ਜੀ ਨੇ ਨਾਲ ਦੇ ਮੁਸ਼ਕਿਲ ਦੀ ਲਈ ਪੋਸਟਲ ਸੋਸ਼ਲ ਮੀਡੀਆ ਤੇ ਆਪਣੀ ਬੱਚੀ ਪੱਤੀ ਮਹਿੰਤ੍ਰੀ ਤੋਂ ਦੇ ਵਿਆਹ ਕਰਤੀ ਪਾਈ ਹੋਈ ਸੀ ਤੇ ਬੱਚੀ ਦੇ ਵਿਆਹ ਵਾਸਤੇ ਸੰਗਤ ਜਿਹੜੀ ਹੈ ਉਸ ਹੈ ਤਾਂ ਕਰੇ ਕਿਉਂਕਿ ਇਸ ਵਰਤੀ ਦਾ ਬਾਪ ਉਹ ਵੀ ਪਿਛਲੇ ਸਾਲ ਨੈਚੁਰਲਿਕ ਉਪਕਰਕ ਤੋਂ ਦਰੇ ਬਾਦ ਜਾਂਸਿੰਗ ਦੇ ਹੋਰਾਂ ਨੇ ਇਸ ਬੱਚੇ ਨੂੰ ਪਾਲਿਆ ਭਾਰਾ ਮਟਾ ਹਾਂ ਬਾਹਰ ਤਬਾ ਪੜਾਈ ਜਿਹੜੀ ਸੀ ਉਸ ਪਰ ਜਾਂਸਿੰਗ ਹੋਰਾਂ ਨੇ ਬੜੇ ਔਖੇ ਹੋ ਕੇ ਇਸ ਬੱਚੇ ਨੂੰ ਪੜਾਈ ਕਰਵਾਈ ਪਰ ਬਾਹਰ ਦਾ ਫਾਇਦਾ ਕੋਸ਼ਿਸ਼ ਸੀ ਨਾ ਔਰ ਇਸ ਵਰਸ਼ਿਕ ਜਹਾਵਾਤ ਦੇ ਜਿਹੜੀ ਅਧੀਨ ਸੰਗਠਨ ਸਬਾਰਕਾਸ ਹੋਰਾਂ ਨੇ ਕੀਤੀ ਸੀ ਉਤੇ ਤਹਿਤ ਇਹ ਤੇ ਕਿ ਤੁਹਾਨੂੰ ਚੌਥਾ ਨਟਿਸਦਰਾ ਜਾਂ ਸਬ ਦੀ ਜਿਹੜਾ ਨੌਕਰੀ ਹੈ ਬੱਚੀ ਮਨ ਤੂ ਇਸ ਬੱਚੀ ਦਾ ਵਿਆਹ ਹੈ ਸਿੰਘ ਕੁਦਰਨ ਸਿਮਰ ਦੀ ਤੋਂ ਇਹ ਬੱਚੀ ਨਾਲ ਬੈਠੀ ਹੋਈ ਹੈ ਤੇ ਜਦ ਇਹ ਪੋਸਟ ਸੋਸ਼ਲ ਮੀਡੀਆ ਤੇ ਪਈ ਤੇ ਬਹੁਤ سارے ਸੰਗਤ ਨੇ ਇਸ ਕੀ ਪਰਿਵਾਰ ਦੀ ਸਹਾਇਤਾ ਕਰਨ ਵਾਸਤੇ ਅੱਗੇ ਆਈ ਕਿਉਂਕਿ ਕਈ ਦਿਨਾਂ ਬਹੁਤ ਐਸੇ ਪਰਿਵਾਰ ਨੇ ਜਿਹੜੇ ਗੋਮਨਾਮੀ ਵਿੱਚ ਜ਼ਿੰਦਾ ਹੈ ਨਹੀਂ ਕੀ ਨਾ ਦੇ ਸੇਵਾ ਬਾਰੇ ਉਸ ਦਸ਼ ਬਾਰੇ ਬਹੁਤ ਲੋਕਾਂ ਨੂੰ ਨਹੀਂ ਪਤਾ ਸੀ ਉਹਦੇ ਨਹੀਂ ਸੀ ਪਤਾ ਉਹ ਜਦ ਅਸੀਂ ਸੋਸ਼ਲ ਮੀਡੀਆ ਤੇ ਦੇਖਿਆ ਐਸੇ ਵੀ ਪ੍ਰਵਾਹ ਦੇ ਕੋੜਾ ਜਿਹਾ ਬਟਾਲੇ ਦੇ ਮੁਰਗੀ ਮਹਾਦੇ ਦੇ ਕੇ ਸਹਾਇਤਾ ਕਰਨ ਵਾਸਤੇ ਪਹੁੰਚੇ ਹੋਇਆ ਪਰਿਵਾਰ ਪਰੋਂ ਬੜੇ ਜਿੰਮਰ ਤਸਹਿਤ ਸਭਾਤ ਗੱਲ ਕਰਦਿਆ ਹੋਇਆ ਇੱਕ ਤਕੀਲ ਕੀਤੇ ਜਾਂਦੀ ਹੈ ਤੇ ਕੀਤੇ ਜਾਂਦੀ ਹੈ ਕਿ ਬੱਚੀ ਦੇ ਰਾਹ ਕਾਰਜਾਂ ਵਾਸਤੇ ਸੰਗਤ ਨੇ ਬਹੁਤ ਸਹਾਇਤਾ ਕੀਤੀ ਹੈ ਸਾਰੇ ਪ੍ਰਬੰਧਕ ਵੱਲੋਂ ਇਹ ਯਾਹ ਕਰ ਜਾਂਦੇ ਹੋ ਚੁੱਕੇ ਨੇ ਸੰਗਠਨ ਦੇੰਤ ਹੈ ਪਰ ਪਰਿਵਾਰ ਵੱਲੋਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਸਹਾਇਤਾ ਜੁਰੀ ਹੈ ਪਰਿਵਾਰ ਪਰਚੀ ਦੇ ਦੇਣਾ ਕਾਰਨ ਵਾਸਤੇ ਕੋਈ ਵੀ ਨਹੀਂ ਹੈ ਕੋਈ ਵੀ ਸਹਾਇਤਾ ਐਸਟ੍ਰੀ ਨਹੀਂ ਚਾਹੀਦੀ ਜੇਕਰ ਪਰਿਵਾਰ ਨੂੰ ਕਿਸੇ ਤਰ੍ਹਾਂ ਦੇ ਸੰਗਠਨ ਤੋਂ ਕੋਈ ਸਹਿਯੋਗ ਸੰਗਠਨ ਤੋਂ ਕੋਈ ਸਹਾਇਤਾ ਚਾਹੀਦੀ ਹੋਵੇਗੀ ਦੇ 82 ਗੁਬੇ ਤੇ ਗੁਪਤ ਚ ਜਾਏਗੀ ਇਹ ਸਾਰੀ ਦੀ ਸਾਰੀ ਸੇਵਾ ਰਜ਼ੂਰ ਸੁਸਾਇਟੀ ਯੂਕੇ ਦੇ ਵੱਲੋਂ ਇਹ ਸਾਰੀ ਸੇਵਾ ਉਹ ਸਾਰੇ ਜੇਵਾਰੀ ਇਸ ਬਲਦੀ ਦੇ ਜਾ ਕਾਰਜਾਂ ਦੀ ਕੀਤੀ ਗਈ ਹੈ ਫਿਰ ਵੀ ਸਾਰਾ ਖਾਲਸਾ ਪੰਥ ਸਰਦਾਰ ਖਜਾਨ ਸਿੰਘ ਜੀ ਦੇ ਅਤੇ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਕਿ ਉੱਪਰ ਜਾ ਦੇ ਅਸੀਂ ਆ ਕੇ ਉਹਨਾਂ ਨੂੰ ਬੜੇ ਆ ਉਹ ਸਾਰਾ ਵਾਰਤਾ ਦਾ ਜੋ 1978 ਵੇਲੇ ਹੋਇਆ 1978 ਤੋਂ ਬਾਅਦ ਵੀ ਹੋਇਆ ਜੋ ਜੋ ਤਸ਼ੱਦਦ ਇਹਨਾਂ ਤੇ ਹੋਇਆ ਜੋ ਜੋ ਨੁਕਸਾਨ ਇਹਨਾਂ ਦਾ ਪਰਿਵਾਰ ਦਾ ਪ੍ਰਾਪਰਟੀ ਦਾ ਨੁਕਸਾਨ ਜਿਹੜਾ ਸੀ ਹੋਇਆ ਉਹ ਸਾਰੀ ਵਾਰਤਾਂ ਦਾ ਆਪਾਕੀ ਜਿਹਨਾਂ ਨੇ ਮੇਰੇ ਪਾਸੋਂ ਸੁਣੀ ਹੈ ਮੰਨ ਲਓ ਬਹੁਤ ਦੁੱਖ ਵੀ ਲੱਗਾ ਹੈ ਕਿ ਐਸੇ ਸੰਵਰਸ਼ ਪਰਿਵਾਰ ਜਿਨ੍ਹਾਂ ਨੇ ਫੁਰਸਤ ਦਾ ਤਸ਼ੱਦਦ ਚੱਲਿਆ ਹੋਵੇ ਜਿਨ੍ਹਾਂ ਦਾ ਨੁਕਸਾਨ ਸਿੱਧ ਸੰਗਠਨ ਸੁਚ ਕਰਵਾਇਆ ਹੋਵੇ ਤੇ ਹਾਲ ਪਰਿਵਾਰ ਸਾਡੇ ਸਾਦੇ ਨਜ਼ਰ ਤੋਂ ਹੁਣ ਤੱਕ ਅਣਡੋਲੇ ਨੇ ਔਰ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਪੋਸਟਾਂ ਫੈਨ ਪਰਿਵਾਰ ਪਰਿਵਾਰ ਤੱਕ ਸੰਗਤ ਨੇ ਪਹੁੰਚ ਕੀਤੀ ਹੈ ਜਿਨ੍ਹਾਂ ਜਿਨ੍ਹਾਂ ਨੇ ਤਾਂ ਮਨ ਤਾਂ ਕਰਕੇ ਇਸ ਬੱਚੀ ਦੇ ਕਾਰਜਾਂ ਵਾਸਤੇ ਸਹਿਯੋਗ ਕੀਤਾ ਸਰਦਾਰ ਜਾਨ ਸਿੰਘ ਜੀ ਵੱਲੋਂ ਔਰ ਬਾਬਾ ਜੀ ਜੱਪੋ ਗਾਉਣ ਵਾਲਿਆਂ ਵੱਲੋਂ ਜੋ ਸ਼ੁਰੂ ਤੋਂ ਹੀ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ ਸ਼ੁਰੂ ਤੋਂ ਹੀ ਪਰਿਵਾਰ ਨਾਲ ਮਕਾਨ ਬਣਾ ਕੇ ਬੇਨਤੀ ਸਿਆ ਕਰ ਉਹਨਾਂ ਵੱਲੋਂ ਕੀਤੀ ਗਈ ਹੈ ਔਰ ਪੈਨਸ਼ਨ ਦੇ ਤੌਰ ਤੇ ਹਰ ਮਹੀਨੇ ਜਿਹੜੀ ਸਹਾਇਤਾ ਹੈ सरदार तो खजानी सारेदारजान धनबाद किया बची कार्यां सदार की बची नहीं इस संघर्षी परिवार की बची है यह पंथ की बची है सतगुरु मेरकर इस बची नी के सारे सुख प्रदान कर वाहगुरु जी का खालसा ਤੰਗੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027